ਝੋਲੀ ਦੇ ਵਿੱਚ ਜਾ ਕੇ
ਭੱਜੀ ਨਾ, ਭੱਜੀ ਨਾ ਚੋਰਾ, ਪੂਛ ਚੱਡਿਆਂ ਚ ਲੈ ਕੇ।
ਭਾਈ ਅੰਮ੍ਰਿਤਪਾਲ।
ਚੋਰਾ, ਪੂਛ ਚੱਡਿਆਂ ਚ ਲੈ ਕੇ ਭੱਜੀ ਨਾ ਚੋਰਾ। ਜੇ ਪਿਓ ਦਾ ਪੁੱਤ ਅਸਲੀ, ਮਾਂ ਦਾ ਪੁੱਤ, ਸਾਹਮਣੇ ਆ ਕੇ ਗੱਲ ਕਰ। ਇੱਥੇ ਆ, ਇੱਥੇ ਆ, ਸਾਡੇ ਸਾਹਮਣੇ ਗੱਲ ਕਰ ਚੋਰਾ। ਇੰਦਰਾ ਗਾਂਧੀ ਨੂੰ ਮਾਂ ਕਹਿਣ ਵਾਲਿਆ ਚੋਰਾ, ਉਹ ਇੰਦਰਾ ਦੇ ਪੁੱਤ ਨਾਲ ਖੜਨਾ ਪੰਜਾਬੀਓ ਕਿ ਪੰਜਾਬ ਦੇ ਪੁੱਤ ਨਾਲ ਖੜਨਾ?
ਧੀਆਂ ਪੁੱਤਰ ਨੇ ਉਹ ਉੱਧਰ ਹੀ ਰਹੋ। ਜਿਹੜੇ ਪੰਜਾਬ ਦੇ ਸਿੱਖ ਨੌਜਵਾਨ ਨੇ, ਉਹ ਇੱਧਰ ਆਓ ਗੁਰੂ ਘਰ ਦੇ ਮਹਾਰਾਜ ਦੇ ਚਰਨਾਂ 'ਚ।
ਉਹ ਚੋਰਾ, ਹੁਣ ਭੱਜੀ ਨਾ ਚੋਰਾ, ਚੋਰਾ ਭੱਜੀ ਨਾ ਚੋਰਾ, ਇੱਥੇ ਖੜ। ਉਹ ਚੋਰਾ, ਸਾਡੀਆਂ ਗੱਲਾਂ ਦਾ ਜਵਾਬ ਦੇ ਕੇ ਜਾ ਚੋਰਾ। ਉਹ ਇੰਦਰਾ ਗਾਂਧੀ ਦੇ ਮੁੰਡਿਆ, ਭੱਜ ਨਾ ਚੋਰਾ ਦੀ ਭੱਜਦੇ ਦੀ ਵੀਡੀਓ ਬਣਾਓ ਚੋਰ ਦੀ। ਚੋਰ ਭੱਜ ਰਿਹਾ ਏ। ਬੱਸਾਂ ਦੀਆਂ ਬਾਦੀਆਂ ਤੋਂ ਪੈਸੇ ਖਾਣ ਵਾਲਾ ਚੋਰ ਭੱਜ ਰਿਹਾ ਏ। ਚੋਰਾ, ਸਾਹਮਣੇ ਆ ਕੇ ਗੱਲ ਕਰ ਸਾਡੇ ਨਾਲ। ਜੇ ਪਿਓ ਦਾ ਪੁੱਤ ਤਾਂ ਇੱਧਰ ਸਾਡੇ ਨਾਲ ਸਰਦਾਰਾਂ ਨਾਲ ਮੱਥਾ ਲਾ ਚੋਰਾ। ਉਹ ਭੱਜਦਾ ਨਾਲ ਹੀ ਭੱਜਦਾ ਗੱਦਾਰੋ, ਉਹ ਕੌਮ ਦਾ ਗੱਦਾਰੋ, ਨਾਲ ਹੀ ਨਿਕਲ ਜਾ, ਉੱਥੇ ਪਿੰਡ ਜਾ ਬਸੋ। ਉਹ ਸਤਿਕਾਰਯੋਗ ਪੰਜਾਬ ਵਾਸੀਓ। ਉਹ।